ਤੁਸੀਂ ਘੱਟ ਕਰਨੀ ਹੈ, ਰੌਲਾ ਪਾਈ ਜਾਣੀ ਹੈ। ਚੁੱਪ ਕਰ ਜਾ, ਹੱਥ ਚੁੱਕੀ ਜਿਹੜੀ ਮਾਰ ਦੇ ਲੋ।
ਚੁੱਪ ਕਰ ਜਾ। ਉਹ ਡਿਊਟੀ ਅਫਸਰ, ਇੱਕ ਮਿੰਟ ਗੱਲ ਕਰੋ।
ਇਧਰ ਆ ਮੇਰੇ ਕੋਲ।
ਸਰ, ਇੱਕ ਮਿੰਟ, ਤੂੰ ਗੱਲ ਤੇ ਸਾਨੂੰ ਕੋਈ ਕੰਮ ਹੈ।
ਉਹ ਪਤਾ ਲੱਗ ਗਿਆ ਮੈਨੂੰ ਇਹਨਾਂ ਦੇ ਲਾਗੋਂ ਨੇ ਕੋਈ ਚੰਗੇ ਆ ਵੀ ਮੈਨੂੰ ਮਹੱਲੇ ਵਾਲੇ ਨਜਾਇਜ਼ ਤਾਂ ਕਰਨ ਦੇ ਜਿਹੜੇ ਵੇਚਣ ਦੇ ਉਹਨਾਂ ਨੂੰ ਨਹੀਂ ਦੇ।
ਤੇ ਨਾਂ ਲੈ ਫਿਰ ਵੱਡੇ ਨੰਬਰ ਤੇ ਪਤਾ ਨਹੀਂ।
ਸਾਡੀ ਗੱਡੀ ਹੋਣੀ ਫਿਰ।
ਦੱਸਾਂਗੇ, ਦੱਸਾਂਗੇ ਕਿਹੜੀ ਗੱਡੀ, ਨੰਬਰ ਦੱਸਾਂਗੇ ਗੱਡੀ ਦਾ। ਆਓ ਯਾਰ, ਬਾਹਰ ਆਓ।
ਕਿੰਨੇ ਲੈ ਲਓ, ਕਿੰਨੇ
ਹਾਂ, ਆਪਣੇ
ਰਵਿੰਦਰ ਕੌਰ ਨੋਵਾ, ਇੱਕ ਨੋਵਾ ਕਿੱਥੇ ਹੋ?
ਉਹਨਾਂ ਨੂੰ ਥੋੜੀ ਜਿਹੀ ਕਿੱਥੋਂ ਖੋਲਾਂ ਯਾਰ?
ਉਹ ਵਿਖਾ, ਇੱਥੇ ਆ, ਅੱਗੇ ਆ, ਇੱਧਰ ਆਓ। ਵੇਖੋ ਭਾਜੀ, ਆ ਫੜੋ ਤੁਸੀਂ, ਆ ਲਓ। ਉਹ ਅੰਦਰ ਵੇਖੋ, ਆ ਫੋਨ ਲਿਓ, ਆ ਜੇ।
ਇੰਨੇ ਹਸਪੀਟਲ ਆਲੋ ਸ਼ਾਹ ਜੀ।
ਆਹ ਆ ਦੇਖੋ ਜੀ, ਇੱਧਰ ਆਓ।
ਆ ਲਓ, ਆ ਲਓ।
ਆ ਦੇਖਿਓ ਪ੍ਰਧਾਨ ਜੀ, ਇੱਧਰ ਆ ਕੇ ਆਹ ਦੇਖਿਓ।
ਇਹਨਾਂ ਨੇ ਹਸਪੀਟਲ 'ਚ ਪਕੜਿਓ ਗੋਲੀਆਂ ਛਕਟਾਂ ਨਹੀਂ ਜਾਂ ਇੱਥੇ ਪਿਆ ਵਾ।
ਉਹ ਭੈਣ ਜੀ ਆ, ਇਹ ਦੇਖੋ ਸਹੀ ਭੈਣ। ਇੱਧਰ ਆ ਮੇਰੇ ਕੋਲ।
ਸਾਰੇ ਇੱਕ ਮਿੰਟ, ਤੂੰ ਗੱਲ ਕਰੋ, ਕੰਮ ਆਪਣਾ ਕੰਮ ਕਰਨ ਦੇ ਨਾ, ਸਾਡੇ ਕੰਮ ਦੇ ਚੱਲਣਾ ਨਾ ਬਾਅਦ
ਲਾਗੇ ਲਾਗੇ ਖਲੋ ਮਾਤਾ।
ਜੋ ਵੀ ਬੰਦਾ ਵਾ।
ਉਹ ਦਾਤਰ ਇੰਨੇ ਚਿਰ ਹੋ ਗਏ ਆ ਅਸੀਂ ਰੋਂਦੇ ਆ, ਤੇ ਜੇ ਹਾਂ ਹੋਈ ਕੰਮ ਫੇਰ ਹੋਇਆ, ਇਹਨਾਂ ਨੂੰ ਹੱਥ ਏਦਾਂ ਹੀ ਲੈ ਗਏ ਆ, ਤੇ ਅਸੀਂ ਇੱਥੇ ਸ਼ਦਾਈ ਆ।
ਕੋ ਦਾਤਰ ਨਿਕਲੇ।
ਅਸੀਂ ਪ੍ਰਸ਼ਾਸਨ ਗਾੜੀ ਕਾਹਦੀਆਂ ਬੇਨਤੀ, ਸਾਨੂੰ ਇੱਥੇ ਰੋਂਦਿਆਂ ਨੂੰ ਨਾ ਅਸੀਂ ਕੰਮਾਂ ਕਾਰਾਂ 'ਚ ਜਾਣ ਦੇ, ਨਾ ਲੈਣਾ ਨਾ ਦੇਣਾ। ਉਹ ਬੀਬੀਆਂ ਸਾਡੀਆਂ ਇਦਾਂ ਨਹੀਂ ਇਹਨਾਂ ਨੇ ਬੰਦੇ
ਚਲੋ।
ਪਾਣੀ ਲਾ ਪਹਿਲਾਂ ਪਾਣੀ।
ਉਹ ਚੱਲ ਗਏ ਸਾਰੇ
ਉਧਰੋਂ ਨਿਕਲੀ ਆਏ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਵੇਖੋ, ਸਾਡੀ ਸੁਣਵਾਈ ਕਰੋ। ਸਾਡੇ ਬੱਚੇ ਹਜੇ ਛੋਟੇ ਐ, ਗਾਂਹ ਵੱਡੇ ਹੋਣੇ ਐ, ਤੇ ਅਸੀਂ ਆਹ ਕੁਛ ਜਿਹੜੇ ਲੋਕ ਵੇਖਦੇ ਨੇ, ਨਿੱਕੇ ਨਿੱਕੇ ਛੋਟੇ ਛੋਟੇ ਬੱਚੇ, ਸਕੂਲਾਂ ਦੇ ਬੱਚੇ, ਫਿਰ ਦੇਖੋ ਇੱਥੇ ਮਹਿਫਲ ਲੱਗੀ ਹੁੰਦੀ ਹੈ ਤੇ ਅਸੀਂ ਵੇਖਦੇ ਆ ਵੀ ਕੀ ਮਾਵਾਂ ਵਿਚਾਰੀਆਂ ਨੇ ਸਕੂਲ ਭੇਜੇ, ਸਕੂਲੋਂ ਬੰਕ ਕਰਕੇ ਤੇ ਉਹ ਆਉਂਦੇ ਐ ਇੱਥੇ ਨਸ਼ਾ ਲੈਣ ਲਈ।
ਕੱਲ੍ਹ ਨੂੰ ਵੱਡੇ ਹੋਣੇ ਆ। ਇਸ ਤਰ੍ਹਾਂ ਪੰਜਾਬ ਰੁੱਝੇਗਾ। ਅਸੀਂ ਪੰਜਾਬ ਨੂੰ ਬਚਾਉਣਾ ਆ।
ਐਡਾ ਵੱਡਾ ਮਹੱਲਾ ਆ, ਇੰਨੇ ਘਰ ਨੇ, ਇੱਕੋ ਘਰ ਨੇ ਸਾਰੇ ਮਹੱਲੇ ਵਕਤ ਪਾਇਆ ਗਿਆ ਕਿਉਂ? ਇਹਦੇ ਤੇ ਰੋਕਥਾਮ ਤੁਸੀਂ ਪਿੰਡ ਵਾਲੇ ਵੀ ਲਗਾ ਸਕਦੇ ਹੋ, ਕੀ ਕਾਰਨ ਕਿਉਂ?
ਬੜੀ ਵਾਰੀ ਲਾਇਆ, ਬਹੁਤ ਵਾਰੀ
ਇਹਨਾਂ ਨੂੰ ਆਖੋ ਪੁਲਿਸ ਵਾਲੇ
ਕੋਈ ਸੁਣਦਾ ਨਹੀਂ,
ਲਾਇਆ।
ਪੁਲਿਸ ਵਾਲੇ ਲਿਆਈਂਦੇ, ਮੁੜ ਕੇ ਛੱਡ ਦਿੰਦੇ ਆ।
ਕੋਈ ਸੁਣਦਾ ਨਹੀਂ।
ਪੁਲਿਸ ਵਾਲੇ ਦੇਖੋ, ਅਸੀਂ ਰਾਤ ਨੂੰ ਇਹਨਾਂ ਅਹ, ਧਰਨਾ ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਵੇਖੋ ਨਸ਼ੇ ਵਾਲੇ ਗਏ ਜੇ।
ਲੈ ਜਾਂਦੇ ਬਾਅਦ ਚ।
ਉਹ ਅੱਗੋਂ ਅਸੀਂ ਸੁਣਨ ਦੇ ਮਹੱਲਾ ਨਿਵਾਸੀ ਚੋਰੀ ਚੋਰੀ ਲੁੱਕ ਕੇ ਨਾ- ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਦੌੜੇ ਕਿਉਂ, ਦੌੜੇ ਕਿਉਂ, ਆਪਾਂ ਤੁਹਾਨੂੰ ਅੱਗੇ ਜਾ ਕੇ ਛੱਡ ਹੀ ਦੇਣਾ ਸੀ। ਏਦਾਂ ਪੁਲਿਸ ਵਾਲਿਆਂ ਨੇ ਇਹ ਬਿਆਨ ਅਸੀਂ ਸੁਣੇ ਤੇ ਕਹਿੰਦੇ ਵੇਖੋ, ਸਾਰੀ ਪਬਲਿਕ ਤੁਹਾਡੇ ਰੋਲਾ ਸੁਣ ਕੇ ਬਾਹਰ ਆ ਗਈ ਹੈ।
ਕੱਲ ਨੂੰ ਸਾਡੇ ਵੀ ਬੱਚੇ ਵੱਡੇ ਹੋਣੇ।
ਹੋਰ ਤੁਹਾਨੂੰ ਕਿਸੇ ਗੱਲ ਦੀ ਕੋਈ ਕਿਸੇ ਦੀ ਕਿ ਵੱਡੀ ਸ਼ਹਿ ਪਾਰਟੀ ਜਾਂ ਕਿਸੇ ਦੀ ਤੁਹਾਨੂੰ ਕੋਈ ਧਮਕੀ ਦਿੰਦੇ ਕੋਈ?
ਦਿੰਦੀ ਦਿੰਦੀ ਹਮੇਸ਼ਾ ਵੀ ਮੇਰੇ ਪਿੱਛੇ ਤੱਕ ਹੱਥ ਹੈ ਵੱਡੇ ਵੱਡੇ ਲੋਕਾਂ ਦੇ ਨਾਲ। ਕੀ ਕਰ ਲਓਗੇ ਮੈਨੂੰ?
ਨਾਮ ਨਹੀਂ ਕਿਹਾ ਲਿਆ, ਨਾਮ ਨਹੀਂ,
ਆਪਾਂ ਨਾਮ ਸਾਨੂੰ ਹੁਣ ਪਤਾ ਹੀ ਨਹੀਂ ਤੇ ਅਸੀਂ ਕਿਉਂ ਲਈਏ ਉਹਨਾਂ ਦਾ, ਜਦੋਂ
ਨਾਮ ਨਹੀਂ ਲੈਂਦੇ, ਬਸ ਧਮਕੀਆਂ ਹੀ ਦਿੰਦੇ।
ਠੀਕ
ਸਾਨੂੰ ਪਤਾ ਹੀ ਨਹੀਂ ਹੈ ਵੀ ਕਿਹੜੇ ਕਿਹੜੇ ਵੱਡੇ ਲੋਕ ਹੈ ਉਹਦੇ- ਉਹਦੇ ਨਾਲ ਰਿਲੇਟਿਡ।
ਠੀਕ।
ਤੇ ਹੁਣ ਜੈਂਟਸ ਦੇ ਹੱਥੋਂ ਵੱਸ ਵੀ।
ਅਲੀਵਾਰ ਜੀਤ ਨਗਰ ਨਸ਼ੇ ਦਾ ਜਿਹੜਾ ਕਾਰੋਬਾਰ ਹੋਣ ਡਿਆ ਵਾ,
ਨਸ਼ੇ ਛਡਾਉਣ ਦਾ ਉਪਰਾਲਾ ਕਰਨ
ਹਾਂ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵੀ ਸਾਡੀ ਗਲੀ ਚੋਂ ਨਸ਼ਾ ਬੰਦ ਕਰ ਦਿੱਤਾ ਜਾਵੇ। ਜਿਹੜਾ ਇੱਥੇ ਘਰ ਵਿੱਚ ਨਸ਼ਾ ਵੇਚਦੀਆਂ ਜਨਾਨੀਆਂ, ਖਾਸ ਕਰਕੇ ਉਹਨਾਂ ਨੂੰ ਹਟਾਇਆ ਜਾਵੇ। ਜਿਸ ਤਰ੍ਹਾਂ ਵੀ ਤੁਹਾਡੇ ਕੋਲ ਹਟਾਇਆ ਜਾਂਦਾ, ਉਸੇ ਤਰ੍ਹਾਂ ਹੀ ਹਟਾਇਆ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਵੇਚਦੇ?
ਘੱਟੋ ਘੱਟ ਪੰਜ ਸਾਲ।
ਕਾਫੀ ਟਾਈਮ ਹੋ ਚੱਲਿਆ ਵਾ, ਪਰ ਹੁਣ ਹੱਦ ਟੱਪ ਚੁੱਕੀ। ਪਹਿਲਾਂ ਥੋੜਾ ਥੋੜਾ ਸੀ, ਹੁਣ ਹੱਦ ਟੱਪ ਚੁੱਕੀ, ਹੱਦ ਤੋਂ ਵੱਧ ਹੋ ਗਿਆ ਕੰਮ। ਸਾਡੇ ਕੋਲ ਬਰਦਾਸ਼ਤ ਕਰਨ ਦੀ ਹਿੰਮਤ ਖਤਮ ਹੋ ਚੁੱਕੀ ਹੁਣ ਹੁਣ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਇਹਨਾਂ ਨੂੰ।
ਨਹੀਂ, ਪਿੰਡ ਵਾਲਿਆਂ ਨੇ, ਮਹੱਲੇ ਵਾਲਿਆਂ ਨੇ ਕੋਈ ਦਰਖਾਸਤ ਦਿੱਤੀ ਥਾਣੇ ਜਾਂ ਕੋਈ ਗੱਲਬਾਤ?
ਥਾਣੇ ਦਰਖਾਸਤਾਂ
ਬੜੀ ਯਾਰ
ਬੜੀ ਵਾਰੀ
ਦਿੰਦੀਆਂ, ਉਹ ਉਲਟਾ ਜਿਹੜੇ ਦਰਖਾਸਤ ਦਿੰਦੇ ਉਹਨਾਂ ਤੇ ਹੀ ਪਰਚਾ ਕਰ ਦਿੰਦੇ ਆ ਤੇ ਅੱਗੋਂ ਕਹਿ ਦਿੰਦੇ ਆ, ਹਾਂ ਹੁਣ ਪਰਚਾ ਦੇ ਦਿੱਤਾ ਵਾ, ਹੁਣ ਕਿਉਂ ਨਹੀਂ ਬਾਹਰ ਨਿਕਲਦੇ?
ਪਰਚੇ ਹੋ ਜਾਂਦੇ ਆ।
ਕਿਹੜੀ ਧ ਕਿਹੜੀ ਚੀਜ਼ ਧਮਕੀ ਦਿੰਦੇ ਤੁਹਾਨੂੰ ਵੀ ਅਸੀਂ ਇਹ ਕਰ ਦਾਂਗੇ?
ਅਸੀਂ ਇਹ ਧਮਕੀ ਸੁਣਦੇ ਆ ਕਿ ਅਸੀਂ ਪਰਚੇ ਦੇ ਦਿੱਤੇ ਇਹਨਾਂ ਤੇ, ਹੁਣ ਕਿਉਂ ਨਹੀਂ ਬਾਹਰ ਨਿਕਲਦੇ, ਹੁਣ ਕਿਉਂ ਡਰ ਕੇ ਅੰਦਰ ਵੜ ਗਏ?
ਵੱਡੇ ਵੱਡੇ।
ਅਸੀਂ ਡਰਨ ਵਾਲਿਆਂ ਚੋਂ ਨਹੀਂ ਆ, ਅਸੀਂ ਨਸ਼ਾ ਬੰਦ ਕਰਾਉਣ ਵਾਲਿਆਂ ਚੋਂ ਤੇ ਕਰਾ ਕੇ ਹੀ ਛੱਡਾਂਗੇ।
ਦਸ ਸਾਲ ਤੋਂ ਉੱਪਰ, ਦਸ ਪੰਦਰਾਂ ਸਾਲ ਹੋ ਗਏ ਇਹਨੂੰ ਵੇਚਦੀ ਨੂੰ ਇੱਥੇ। ਬੜੀ ਯਾਰ ਅੰਦਰ ਗਈ ਆ, ਬਹੁਤ ਪਰਚੇ ਆ ਇੱਥੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਦਾਅਵਾ ਕਰ ਰਹੇ ਆ ਕਿ ਕਹਿੰਦੇ ਮੇਰਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ, ਕੀ ਇਹ ਮਗਰ ਕੋਈ ਪੋਲੀਟੀਕਲ ਪਾਵਰ ਲੱਗਦੀ ਹੈ?
ਭਾਜੀ ਜ਼ਰੂਰ ਹੋਏਗੀ, ਬਗੈਰ ਪਾਵਰ ਤੋਂ ਤਾਂ ਕੋਈ ਇਦਾਂ ਕਰਦਾ ਨਹੀਂ ਹੈ। ਇਹਦੇ ਮਗਰ ਕੋਈ ਪਾਵਰ ਵਾ, ਮੈਂ ਕਿਸੇ ਨੂੰ ਫੋਨ ਕਰਤਾ, ਮੈਂ ਉਹਨੂੰ ਫੋਨ ਕਰਤਾ, ਲੱਗ ਜੂ ਤੁਹਾਨੂੰ ਪਤਾ, ਧਮਕੀਆਂ ਦਵਾਉਂਦੀ ਸਾਨੂੰ ਇਹ।
ਮਹੱਲਾ ਨਿਵਾਸੀਆਂ ਵੱਲੋਂ ਕੋਈ ਕੰਪਲੇਨ ਪਹਿਲਾਂ ਤੇ ਕਿੰਨੇ ਚਿਰ ਪਹਿਲਾਂ ਦਿੱਤੀ ਗਈ ਸੀ?
ਭਾਜੀ ਆਹ ਵੇਖੋ ਕੰਪਲੇਂਟ ਆ, ਡੇਢ ਦੋ ਮਹੀਨੇ ਹੋਏ ਨੇ ਕੰਪਲੇਂਟ। ਅਸੀਂ ਹੁਣ ਪਰਸੋਂ ਚੌਥ ਥਾਣੇ ਹੋ ਗਏ ਆ।
ਸਰ, ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਮੰਗ ਤੇ ਇਹੋ ਹੀ ਆ ਵੀ ਇਹਨੂੰ ਨੱਥ ਪਾਉਣ, ਹੋਰ ਅਸੀਂ ਮੰਗ ਪ੍ਰਸ਼ਾਸਨ ਕੋਲ ਕੀ ਲੈਣਾ ਆਪਾਂ, ਹੋਰ ਪ੍ਰਸ਼ਾਸਨ ਕੋਲ ਕੀ ਲੈਣਾ ਜੀ?
ਸਾਨੂੰ ਇਨਸਾਫ ਚਾਹੀਦਾ ਬਸ ਜੀ, ਸਾਨੂੰ ਇਨਸਾਫ ਚਾਹੀਦਾ ਪ੍ਰਸ਼ਾਸਨ ਕੋ। ਐਸਐਸਪੀ ਸਾਹਿਬ ਨੂੰ ਬੇਨਤੀ ਆ ਹੱਥ ਜੋੜ ਕੇ, ਅਸੀਂ ਸੀਆਈਡੀ ਵਾਲਿਆਂ ਨੂੰ ਵੀ ਕਹਿਤਾ ਵਾ, ਦੱਸਿਆ ਆਪਾਂ ਬਕਾਇਦਾ, ਠੀਕ ਹੈ। ਇੱਥੇ ਬਹੁਤ ਹੀ ਜ਼ਿਆਦਾ ਬੁਰਾ, ਆਹ ਦੇਖੋ ਸਾਡੀਆਂ ਜਨਾਨੀਆਂ ਦੇਖੋ, ਅੱਧੀ ਰਾਤ ਹੋ ਗਈ ਆ, ਰੋਟੀਆਂ ਬਣਾਉਣੀਆਂ, ਇੱਥੇ ਪਹਿਰਾ ਦੇ ਰਹੀਆਂ ਵਾ। ਆਹ ਦੇਖੋ ਕਿੰਨੇ ਆ ਸਿਆਣੇ ਸਾਡੇ ਆ ਚਾਚਾ ਜੀ ਖਲੋਤੇ ਆ, ਉਧਰ ਭਾਜੀ ਹੁਣੀ ਖਲੋਤੇ, ਇੱਧਰ ਵੀਰ ਜੀ ਨੇ, ਆ ਬਾਪੂ ਖਲੋਤਾ, ਸਾਰੇ ਰਾਤ ਨੂੰ ਪਹਿਰਾ ਦੇ ਰਹੇ ਆ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਟਾਈਮ। ਅਸੀਂ ਅੱਕ ਚੁੱਕੇ ਆ, ਸਾਨੂੰ ਉੱਤੋਂ ਧਮਕੀਆਂ ਦਿੰਦੇ ਆ। ਇੱਥੇ ਦਾਤਰ ਵੀ ਮਿਲੇ ਆ, ਉਹ ਪੁਲਿਸ ਦਾਤਰ ਇੱਥੇ ਛੱਡ ਗਈ। ਆਹ ਵੇਖੋ, ਆਹ ਦਾਤਰ ਮਿਲੇ ਆ ਉਹਨਾਂ ਦੀ ਗੱਡੀ ਚੋਂ ਘਰੋਂ, ਆਹ ਦਾਤਰ ਮਿਲੇ ਆ, ਇੱਥੇ ਛੱਡ ਗਏ ਆ।
ਆ ਇਹ ਉਹਨਾਂ ਦੇ ਘਰੋਂ
ਕੀ ਕਰੀਏ ਹੁਣ ਦੱਸੋ ਉਹਨੂੰ?
ਉਹਨਾਂ ਨੂੰ ਹੁਣ ਭੱਜ- ਭੱਜਣ ਦਾ ਸੀ, ਮਿੰਟੋ ਮਿੰਟ ਭੱਜ ਗਏ ਆ, ਸਮਾਨ ਵੀ ਛੱਡ ਗਏ ਫਿਰ।
ਉਹ ਭੱਜ ਗਏ ਆ, ਚਲੇ ਗਏ ਆ, ਨਾ ਸਮਾਨ ਵੀ ਇੱਥੇ ਛੱਡ ਗਏ ਆ। ਦੇਖੋ ਕੀ ਕਰੀਏ ਹੁਣ ਦੱਸੋ ਸਾਨੂੰ? ਸਾਡਾ ਤਾਂ ਜੀਣਾ ਹਰਾਮ ਕਰ ਛੱਡਿਆ ਇਹਨਾਂ ਲੋਕਾਂ ਨੇ। ਇਹਨਾਂ ਨੂੰ ਨੱਥ ਪਸਟਿਆ। ਇਹ ਭਗਵੰਤ ਮਾਨ ਤੱਕ ਸੋਚ ਜਾਣੀ ਚਾਹੀਦੀ ਆ। ਉਹ ਕਹਿੰਦੇ ਵੀ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਨਹੀਂ ਬਣ ਸਕਦਾ ਭਗਵੰਤ ਮਾਨ ਜੀ, ਨਹੀਂ ਬਣ ਸਕਦਾ ਇਹ ਨਸ਼ਾ ਮੁਕਤ ਪੰਜਾਬ। ਜੇ ਤੁਸੀਂ ਕੁਝ ਕਰੋਗੇ ਤੇ ਫੇਰ ਹੀ ਕੁਝ ਹੋਣਾ ਜੇ, ਨਹੀਂ ਤੇ ਇੱਥੇ ਪੰਦਰਾਂ ਸਾਲ ਦੇ, ਸੋਲਾਂ ਸਾਲ ਦੇ ਬੱਚੇ ਮਰ ਨਸ਼ਾ ਲੈਣ ਆ ਰਹੇ ਆ, ਸਕੂਲ ਦੇ ਬੱਚੇ। ਅਸੀਂ ਕੱਲ੍ਹ ਫੜੇ ਆ ਮਾਨ ਨਗਰ ਤੋਂ ਹੀ, ਕਹਿੰਦਾ ਪਲੀਜ਼ ਭਾਜੀ ਮੇਰੇ ਘਰ ਨਾ ਦੱਸਿਓ।
ਅਸੀਂ ਫੋਨ ਕੀਤਾ ਉਹਦੇ ਘਰ, ਉਹਦੀ ਚਲੋ ਕਿਸਮਤ ਚੰਗੀ, ਉਹਦੀ ਮੰਮੀ ਨੇ ਫੋਨ ਨਹੀਂ ਚੁੱਕਿਆ। ਕਹਿੰਦਾ ਨਾ ਕਰੋ ਭਾਜੀ ਫੋਨ, ਪੈਰੀ ਪਈ ਜਾਵੇ। ਸਾਡੇ ਕੋਲ ਵੀਡੀਓ ਹੈਗੀ ਆ ਉਹਨਾਂ ਦੀਆਂ। ਬਹੁਤ ਬੁਰਾ ਹਾਲ ਹੈ ਜੀ, ਅਸੀਂ ਦੱਸ ਨਹੀਂ ਸਕਦੇ ਤੁਹਾਨੂੰ।
ਠੀਕ ਹੈ।